ਚੱਲ ਜੀ, ਮੈਂ ਤੁਹਾਡਾ ਜਸਪਾਲ, ਨਵਾਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ ਅੱਜ ਆਪਾਂ ਇੱਕ ਹੋਰ ਬਲੌਗ ਲੈ ਕੇ ਆਏ ਆ। ਤੇ ਅੱਜ ਆਪਣਾ ਭਰਾ ਸਤਪਾਲ ਵੀ ਪਹੁੰਚਿਆ ਹੈ ਤੇ ਕਬੂਤਰਾਂ ਨੂੰ ਦੇਖ ਲਿਆ ਆਪਾਂ ਵੀ ਕਿਹੜੇ ਨੂੰ ਪਾਣੀ ਚਕਾਉਣਾ, ਤੇ ਆਪਾਂ ਛੱਡਾਂਗੇ ਪਿੰਡ ਬੁਰਜ ਰਾਠੀ ਬਾਜੀ। ਤੇ ਉੱਥੇ ਕਬੂਤਰ ਇੱਕ ਆਪਾਂ ਸਿਲੈਕਟ ਕਰ ਲਿਆ ਕਾਲੀ ਬਗਲ ਵਾਲਾ, ਤੇ ਉਹਨੂੰ ਆਪਾਂ ਅੱਜ ਪਾਣੀ ਚਕਾਉਣ ਲੱਗੇ ਆਂ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਠੀਕ ਹੈ। ਲਓ ਜੀ, ਆਪਣੇ ਅੱਜ ਆਹ ਚਾਰ ਕਬੂਤਰ ਛੱਡਣੇ ਤੇ ਇਹਦੇ ਵਿੱਚੋਂ ਆਹ ਕਾਲੀ ਬਗਲ ਵਾਲੇ ਨੂੰ ਆਪਾਂ ਪਾਣੀ ਚਕਾਉਣ ਲੱਗੇ ਆਂ ਬੁਰਜ ਰਾਠੀ ਵਾਲੀ ਬਾਜੀ ਵਾਸਤੇ। ਤੇ ਜੁੜੇ ਰਹੋ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਉੱਡਦਾ ਕਬੂਤਰ ਇਹ। ਅੱਜ ਪਹਿਲਾ ਪਾਣੀ ਹੈ ਇਹਨੂੰ। ਲਓ ਜੀ, ਆ ਆਪਾਂ ਆਹ ਕਬੂਤਰ ਨੂੰ ਪਾਣੀ ਚਕਾਇਆ, ਆ ਜਾਂਦਾ ਕਾਲੀ ਬਗਲ ਵਾਲਾ, ਕਰੋ ਚੈੱਕ। ਤੇ ਕੇਰਾਂ ਤਾਂ ਬੱਤ ਹੀ ਫਿਰਦਾ। ਤੇ ਬਾਕੀ ਦੇਖਦੇ ਆ, ਦੋ ਸੁੱਕੇ ਕਬੂਤਰ ਛੱਡੇ ਆ ਤੇ ਇੱਕ ਕਾਲ ਕੰਤਰਾ ਤੇ ਇੱਕ ਕਾਲਾ ਪੋਟਾ ਤੇ ਕਾਲੀ ਪੂਛ ਆ ਹੁੰਦੀ ਆ। ਆਹ ਕਬੂਤਰੀ ਹੈ ਤੇ ਇੱਕ ਆਪਾਂ ਕਾਲ ਕੰਤਰਾ ਸੁੱਕਾ ਛੱਡਿਆ ਤੇ ਜਿਹੜਾ ਕਾਲੀ ਬਗਲ ਵਾਲਾ ਅੱਜ ਉਹਨੂੰ ਆਪਾਂ ਪਾਣੀ ਚਕਾਤਾ। ਦੇਖਦੇ ਆ ਕਿੰਨੇ ਵਜੇ ਤੱਕ ਉੱਡਦਾ ਤੇ ਬਾਕੀ ਦੀ ਅਪਡੇਟ ਤੁਹਾਨੂੰ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਆਪਾਂ ਆਹ ਜਾਲ ਦੇ ਵਿੱਚ ਬੱਚੇ ਪਾਤੇ ਤਿੰਨ, ਆਹ ਦੇਖੋ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਬੱਚੇ ਕਿਵੇਂ ਲੱਗੇ। ਆਹ ਬੱਚੇ ਪਾਤੇ ਆਪਾਂ ਜਾਲ ਦੇ ਵਿੱਚ, ਦੇਖੋ। ਲਓ ਜੀ, ਨਾਲ ਤਾਂ ਆਪਾਂ ਕਬੂਤਰ ਉਡਾਈ ਜਾਂਦੇ ਆ ਤੇ ਨਾਲ ਆਪਾਂ ਨਵਨੀਤ ਨਾਲ ਚੈੱਸ ਖੇਡੀ ਜਾਂਦੇ ਆ। ਇਹ ਕਹਿੰਦਾ, ਪਾਪਾ ਜੀ, ਕਹਿੰਦਾ ਮੇਰੇ ਨਾਲ ਚੈੱਸ ਖੇਡੋ, ਅੱਜ ਸੰਡੇ ਹੈ। ਤੇ ਆਪਾਂ ਹੁਣ ਲਾ ਲਿਆ ਚੈੱਸ ਦਾ ਮੈਚ। ਤੇ ਆਪਣੇ ਕਬੂਤਰ ਆ ਫਿਰਦੇ ਆ, ਆ ਚੱਲੇ। ਪਾਣੀ ਵਾਲਾ ਉੱਚਾ ਫਿਰਦਾ, ਅੱਜ ਉੱਚਾ ਜਾਈ ਜਾਂਦਾ। ਤੇ ਕਾਲ ਕੰਤਰਾ ਪਾਸੇ ਤੇ ਖੜਾ ਤੇ ਕਾਲੇ ਘੰਡ ਵਾਲੀ ਆ ਚੱਲੀ ਕਬੂਤਰੀ ਆਪਣੀ। ਲਓ ਜੀ, ਮੈਨੂੰ ਤਾਂ ਹਰਾਤਾ ਇਹਨੇ।
ਦੇਖੋ ਜੀ, ਆ ਰਾਜਾ।
ਆ ਰਾਜਾ ਲੁੱਟ ਲਿਆ ਮੇਰਾ ਤਾਂ ਯਾਰ ਇਹਨੇ। ਮੈਨੂੰ ਤਾਂ ਹਿਸਾਬ ਤੋਂ ਬਾਹਰ ਆ ਕੰਮ ਇਹ।
ਦੇਖੋ ਜੀ, ਆ ਰਾਜਾ ਲੁੱਟ ਲਿਆ ਜੀ ਅਸੀਂ ਜੀ।
ਰਾਜਾ ਲੁੱਟ ਲਿਆ?
ਹਾਂ।
ਠੀਕ ਆ, ਚੱਲ ਦੁਬਾਰੇ ਲਾਉਨੇ ਆ ਫੇਰ ਮੈਚ।
ਚੱਲ ਠੀਕ।
ਆਹ ਦੇਖੋ ਜੀ, ਲਗੜ ਆ ਗਏ, ਲਗੜ।
ਦੋਨੀ ਆ ਗਏ ਜੀ ਕਬੂਤਰ ਫੜ
ਆ ਗਏ ਲਗੜ।
ਲੱਗਦਾ ਹੁਣ ਬੈਠੋਗੇ ਜੀ ਤਾਂ ਬਈ।
ਕਬੂਤਰਾਂ ਦੀਆਂ ਭਾਜੜਾਂ ਪੈ ਗਈਆਂ ਆਪਣੇ ਵਾਲਿਆਂ ਦੀਆਂ। ਆ ਚੱਲੇ ਆਪਣੇ ਕਬੂਤਰ ਵੀ।
ਤਿੰਨ ਬਾਜ ਆ ਗਏ, ਤਿੰਨ।
ਦੋ ਤਿੰਨ, ਤਿੰਨ ਬਾਜ ਆ ਬਾਬੇ। ਆ ਜਾਂਦਾ ਇੱਕ।
ਬਾਬੇ ਬਈ।
ਇੱਕ ਆ ਜਾਂਦਾ ਗੁਰਦੁਆਰੇ ਤੇ।
ਬਈ ਯਾਰ।
ਹੈਂ?
ਉਹ ਵੀ ਉਹ ਦੂਜੇ ਸਿਰੀ ਦਾ ਕਬੂਤਰ ਲੈ ਕੇ ਜਾਂਦਾ ਲੱਗਦਾ। ਉਹ ਸਿਰੀ ਦਾ ਕਬੂਤਰ ਲੈ ਕੇ ਜਾਊਗਾ ਮੈਨੂੰ ਲੱਗਦਾ। ਲੱਗ ਗਿਆ ਪਤਾ, ਉਹ ਲੱਗ ਗਿਆ। ਉਹ ਦੇਖੋ, ਉਹ ਦੇਖੋ।
ਆ ਮਾਰੀ ਜਾਂਦੇ ਆ ਚੱਕਰ ਬਾਜ ਯਾਰ, ਕੰਮ ਖਰਾਬ ਹੋ ਗਿਆ।
ਦੇਖੋ ਜੀ, ਦੇਖੋ ਜੀ।
ਡੱਕਰੀਏ ਬਾਜਾਂ ਜੇ ਇਹਨੂੰ।
ਟੱਕਰਾ ਵੀ।
ਪੜਾਕੇ ਜੇ ਹੈ ਨਹੀਂ, ਨਹੀਂ ਪੜਾਕੇ ਪਾ ਦਿੰਦੇ।
ਗੋਲੇ, ਗੋਲੇ, ਗੋਲੇ।
ਲਓ ਜੀ, 11 ਵੱਜ ਗਏ ਤੇ ਤਿੰਨ ਕਬੂਤਰ ਆਹ ਉੱਚੇ ਉੱਚੇ ਖੜ੍ਹੇ ਸੀ, ਥੱਲੇ ਆ ਕੇ ਦੁਬਾਰਾ ਫੇਰ ਉੱਚੇ ਚੜ੍ਹਨ ਲੱਗ ਗਏ। ਤੇ ਆਹ ਦੇਖੋ, ਆਹ ਚੱਲਿਆ ਆਪਣਾ ਕਾਲ ਕੰਤਰਾ, ਆਹ ਕਾਲੀ ਬਗਲ ਵਾਲਾ ਜਿਹੜੇ ਨੂੰ ਪਾਣੀ ਲੱਗਿਆ ਅੱਜ। ਤੇ ਕਾਲਾ ਘੰਡ, ਕਾਲੀ ਪੂਛ, ਇੱਥੇ ਹੀ ਫਿਰਦੀ ਹੋਊਗੀ ਕਬੂਤਰੀ। ਤੇ ਆ ਜਾਂਦਾ ਕਾਲ ਕੰਤਰਾ ਤੇ ਆਹ ਆਪਣੇ ਕਾਲੀ ਬਗਲ ਵਾਲਾ। ਲਓ ਵੀ, ਸਾਡੀ ਸ਼ੌਕੀਆ ਵੀ ਆ ਗਈ। ਕੀ ਕਰਨ ਆਇਆ ਪੁੱਤ? ਕਬੂਤਰ ਦੇਖਣਾ ਹੈ? ਹੈਂ? ਕੁੱਟਿਆ? ਮੰਮਾ ਨੇ ਕੁੱਟਿਆ? ਕੋਈ ਗੱਲ ਨਹੀਂ, ਕੁੱਟਾਂਗੇ। ਆ ਜਾਂਦੀ ਆਪਣੇ ਕਾਲੇ ਘੰਡ ਵਾਲੀ ਕਬੂਤਰੀ। ਤੇ ਦੁਬਾਰੇ ਫੇਰ ਮੁੜ ਗਏ ਕਬੂਤਰ। ਤੇ ਜਿਹੜੇ ਨੂੰ ਅੱਜ ਪਾਣੀ ਲਾਇਆ, ਪਤੰਦਰ ਦੇ ਠੱਪੇ ਤੇ ਠੱਪਾ ਮਾਰੀ ਜਾਂਦਾ। ਤੇ ਦੇਖੋ, ਆਪਣਾ ਕਾਲ ਕੰਤਰਾ ਵੀ ਮੁੜ ਗਿਆ ਵਾਪਸ। ਜੁੜੇ ਰਹੋ ਵੀਡੀਓ ਦੇ ਨਾਲ। 12:30 ਦਾ ਟਾਈਮ ਹੋ ਗਿਆ। ਆਪਣੇ ਕਬੂਤਰ ਆ ਥੋੜ੍ਹੇ ਜਿਹੇ ਨੀਵੇਂ ਆ ਗਏ ਤੇ ਫੇਰ ਹੁਣ ਉੱਪਰ ਨੂੰ ਤਿਆਰੀ ਕਰੀ ਜਾਂਦੇ ਜਾਣ ਦੀ। ਤੇ ਅੱਜ ਤੁਹਾਨੂੰ ਦਿਖਾਉਂਦੇ ਆ, ਜਿਹੜੇ ਨੂੰ ਕਾਲੀ ਬਗਲ ਖੱਬੀ ਪਾਣੀ ਲਾਇਆ ਕਬੂਤਰ ਨੂੰ, ਉਹ ਅੱਜ ਵਧੀਆ ਉੱਡੀ ਜਾਂਦਾ। ਤੇ ਨਾਲ ਸੁੱਕੇ ਆ ਦੋ ਕਬੂਤਰ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇੱਕ ਵਾਰੀ ਹੋਰ ਦੱਸ ਦਿੰਨੇ ਆ। ਲਓ ਜੀ, ਦੇਖੋ, ਸੁੱਕੇ ਕਬੂਤਰ ਵੀ ਠੱਪੇ ਮਾਰੀ ਜਾਂਦੇ ਆ। ਪਾਣੀ ਵਾਲੇ ਨੇ ਤਾਂ ਮਾਰਨੇ ਹੀ ਮਾਰਨੇ ਸੀ। ਆਹ ਦੇਖੋ, ਆਹ ਦੇਖੋ, ਕਬੂਤਰੀ ਆ, ਮਸਤ ਆ। ਤੇ ਆਪਣਾ ਆਹ ਕਬੂਤਰ ਵੀ ਪਾਣੀ ਵਾਲਾ ਠੱਪੇ ਮਾਰੀ ਜਾਂਦਾ। ਉੱਪਰ ਕਾਲ ਕੰਤਰਾ, ਕਾਲ ਕੰਤਰਾ ਤਾਂ ਹੁਣੀ ਆਇਆ ਸੀ ਤਾਹਾਂ ਤੋਂ, ਕਿਉਂਕਿ ਅੱਜ ਉਹਦਾ ਫੇਵਰੇਟ ਦਿਨ ਲੱਗ ਗਿਆ, ਉਹਦਾ ਗਰਮੀ ਵਾਲਾ ਦਿਨ ਲੱਗ ਗਿਆ ਕਾਲ ਕੰਤਰੇ ਦਾ। ਤੇ ਫੇਰ ਮੈਨੂੰ ਲੱਗਦਾ ਫੇਰ ਉੱਚਾ ਲੈ ਕੇ ਜਾਣ ਦੀ ਤਿਆਰੀ ਆ। ਆਹ ਦੇਖੋ ਜੀ, ਉੱਚਾ ਦੂਜਿਆਂ ਨਾਲੋਂ। ਤੇ ਫੇਰ ਕਬੂਤਰਾਂ ਨੇ ਤਾਹਾਂ ਨੂੰ ਮੂੰਹ ਚੱਕ ਲਿਆ। 12 ਵੱਜ ਕੇ 29 ਮਿੰਟ ਹੋ ਗਏ ਤੇ ਦੇਖਦੇ ਆਂ ਕਿੰਨੇ ਕੁ ਵਜੇ ਬਹਿੰਦੇ ਅੱਜ। ਬਾਕੀ ਅੱਜ ਥੋੜ੍ਹੀ ਥੋੜ੍ਹੀ ਲੋ ਵੀ ਚੱਲੀ ਜਾਂਦੀ ਹੈ ਤੇ ਦਿਨ ਵੀ ਪੂਰਾ ਕਰੜਾ ਹੈ। ਚਲੋ ਦੱਸਦੇ ਆਂ ਤੁਹਾਨੂੰ ਵੀ ਕਿੰਨੇ ਕੁ ਵਜੇ ਬਹਿੰਦੇ ਆਪਣੇ ਜਾਨਵਰ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਬਾਈ। ਆਪਾਂ ਨਾ ਬਹੁਤ ਮਿਹਨਤ ਕਰਦੇ ਆਂ ਵੀਡੀਓ ਬਣਾਉਣ ਤੇ। ਤੇ ਜਿੰਨੇ ਵੀ ਕਬੂਤਰਬਾਜ਼ ਭਰਾ ਸਾਰੇ ਸ਼ੇਅਰ ਕਰ ਦਿਆ ਕਰੋ ਗਰੁੱਪਾਂ 'ਚ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਕਿ ਹੋਰ ਜਿਹੜੀ ਵੀਡੀਓ ਕੋਈ ਆਉਂਦੀ ਆ ਉਹ ਤੁਹਾਡੇ ਤੱਕ ਆ ਸਕੇ। ਠੀਕ ਹੈ ਜੀ। ਲਓ ਜੀ, ਆਪਣੇ ਤਿੰਨੇ ਕਬੂਤਰ 12 ਵੱਜ ਕੇ 50 ਮਿੰਟ ਤੇ ਆ ਗਏ ਤੇ ਅੱਜ ਵਧੀਆ ਉੱਡਿਆ, ਨਾਲ ਗਰਮ ਮੌਸਮ ਸੀ ਪੂਰਾ। ਆਹ ਚੈੱਕ ਕਰੋ ਤੇ ਆਹ ਦੇਖੋ ਜੀ, ਆਹ ਕਬੂਤਰੀ ਸੀ ਕਾਲਾ ਘੰਡ ਕਾਲੀ ਪੂਛ ਤੇ ਆਹ ਆਪਣਾ ਕਾਲ ਕੰਤਰਾ ਤੇ ਆਹ ਕਾਲੀ ਬਗਲ ਵਾਲਾ। ਅੱਜ ਇਹਨੂੰ ਪਾਣੀ ਦਿੱਤਾ ਸੀ, ਖੱਬੀ ਕਾਲੀ ਬਗਲ ਤੇ ਮਾੜੀ ਜਿਹੀ ਗੁਲਾਬੀ ਪੂਛ ਆ। ਜੇ ਵੀਡੀਓ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਬਹੁਤ ਬਹੁਤ ਧੰਨਵਾਦ ਜੀ।